ਆਪਣੀ ਕਰ ਸਤਿਗੁਰ ਪਾਇਆ, ਇਕ ਜੀਉ ਦੋਜੇ ਵਿੱਚ ਵਰਤਿਆ, ਤਾ ਸਭ ਰੂਪ ਸੁਨਾਇਆ। ਸਤਿਗੁਰ ਦੇਖਤਾ ਜਗ ਲਈ, ਸਤਿਗੁਰ ਰੂਪ ਸਮਾਇਆ, ਸਤਿਗੁਰ ਮਿਲਿਆ ਸੁਖ ਪਾਇਆ, ਜਿਨ ਲਿਖਿਓ ਆਪ ਗਵਾਇਆ, ਜਿਨ ਸੱਚੋ ਸੱਚ ਬੁਝਾਇਆ, ਜਿਨ ਸੱਚੋ ਸੱਚ ਬੁਝਾਇਆ।
ਆਸਾ ਮਹਲਾ ਚੌਥਾ। ਗੁਰਮੁਖ ਢੂੰਡ ਢੂੰਡੇਂਦਿਆਂ ਹਰ ਸੱਜਣ ਲੱਧਾ ਰਾਮ ਰਾਜੇ ਕੰਚਨ ਕਾਇਆ।
ਗੁਰੂ ਘਰ ਗੜ੍ਹੀ ਸਾਹਿਬ ਨੇੜੇ ਸਮਾਣਾ ਮੰਡੀ, ਜੋ ਕਾਰ ਸੇਵਾ ਜੰਗੀ ਪੱਧਰ ਤੇ ਚੱਲ ਰਹੀ ਹੈ। ਸੰਗਤਾਂ ਤਨ ਮਨ ਨਾਲ ਲਾਹਾ ਲੈ ਰਹੀਆਂ ਨੇ ਸੇਵਾ ਕਰਕੇ। ਆਖਰੀ ਔਰ ਪਹਿਲਾ ਮੌਕਾ ਜੀਵਨ ਮਿਲਿਆ ਹੈ। ਕਈ ਵਾਰ ਨਾ ਚਿੱਚੜ ਹਵਾਨੇ ਕੋ ਰਹਿ ਕੇ ਅੰਮ੍ਰਿਤ ਵਰਗੇ ਦੁੱਧ ਦੀ ਸਾਰ ਨਹੀਂ ਜਾਣਦਾ। ਬਹੁਤ ਵੱਡਾ ਦਰਬਾਰ ਇੱਕ ਕਿੱਲੇ 'ਚ ਹੈ, ਜੋ ਦੋ ਸੌ ਫੁੱਟ ਇੱਕ ਪਾਸੇ, ਢਾਈ ਸੌ ਫੁੱਟ ਇੱਕ ਪਾਸੇ ਹੈ। ਸੋ
ਵਾਰ ਤੇਰੇ ਰਤਨ ਗੁਰ ਪਹਿਲਾ ਗੁਰ ਗਾਵਾ ਸਚੈ
ਗੁਰੂ ਘਰ ਦੇ ਕੀਰਤਨੀ ਜਥਾ
ਵੇਖੈ ਲੋਕ ਕਰ ਜਾ ਰੋਟੀਆਂ ਕਾਗ ਪੂਰੇ ਤਾਲਿਆ
ਭਾਈ ਲਵਜੋਤ ਸਿੰਘ ਜੀ ਰਾਜਲਾ, ਭਾਈ ਸੰਦੀਪ ਸਿੰਘ ਸਮਾਣਾ ਮੰਡੀ,
ਗਾਵਣ
ਭਾਈ ਮਾਨ ਸਿੰਘ ਜੀ ਮਰੌੜੀ ਤੋਂ,
ਗਾਵਣ ਕਾਂ
ਜੋ ਨਿਹਾਲ ਕਰ ਰਹੇ ਹਨ।
ਨਿਰਭਉ ਨਿਰੰਕਾਰ ਸਤਿਨਾਮ, ਜਾ ਕਾ ਕੀਆ ਸਗਲ ਜਹਾਨ। ਸੇਵਕ ਸੇਵੈ ਕਰਮ ਚੜਾਓ, ਨੀਰੈ ਜਿਨਾ ਮਨ ਚਾਉ। ਸਿੱਖੀ ਸਿੱਖਿਆ ਗੁਰ ਵਿਚਾਰ, ਨਦਰੀ ਕਰਮ ਲੰਘਾਏ ਪਾਰ। ਕੋਲੂ ਚਰਖਾ ਚੱਕੀ ਚੱਕ ਖਲ ਵਾਰੋਣੇ ਬਹੁਤ ਅਨੰਤ। ਲਾਟੂ ਵਾਧਾਣੀਆਂ ਅਣਗਾ ਪੰਖੀ ਭੌਂਦੀਆਂ ਲੈਣਾ ਸਾ ਹੁਐ ਕਿਆ ਕੋਈ ਅਨੰਤ। ਨਾਨਕ ਭਉ ਦੁਖ ਨ ਅੰਤ।
ਅਸੀਂ ਘੁੰਮ ਹੀ ਰਹੇ ਹਾਂ ਗੋਲ ਕਧਾਰੇ 'ਚ। ਸੋ ਦਾਦਾ ਨਾਨਾ ਜਾ ਰਿਹਾ ਹੈ, ਦੋਹਤਰਾ ਪੋਤਰਾ ਆ ਰਿਹਾ ਹੈ। ਗੋਲ ਝੰਗਾਰੇ ਗੋਲ ਕਧਾਰੇ 'ਚ ਜਿਵੇਂ ਧਰਤੀ ਘੁੰਮ ਰਹੀ ਹੈ ਸੂਰਜ ਦੁਆਲੇ, ਐਸਾ ਹੀ ਖੇਲ ਹੈ।
ਮਹਲਾ ਪਹਿਲਾ।
ਮੁਸਲਮਾਨਾਂ ਸਿਫਤ ਸਰੀਅਤ ਪੜ ਪੜ ਕਰੇ ਵਿਚਾਰ। ਬੰਦੀ ਸੇ ਜੇ ਵਿੱਚ ਬੰਦੀ ਵੇਖਣ ਕੋ ਦੀਦਾਰ। ਹਿੰਦੂ ਸਲਾਹੇ ਸਲਾਹ ਦਸ ਰੂਪ ਅਪਾਰ। ਤੀਰਥ ਨਾਵੈ ਅਰਚਾ ਪੂਜਾ ਕੇ ਵਸਤੈ ਕਰ। ਜੋਗੀ ਸੁਖ ਧਿਆਉ ਜਿਤੇ ਲਗ ਨਾਮ ਸਾਰ।
ਇਹ ਜੰਗਲ 'ਚ ਕੋਈ ਵਿਰਲਾ ਰੁੱਖ ਬਚੇਗਾ ਜਦੋਂ ਅੱਗ ਲੱਗੀ ਹੋਈ।
ਸੁਕਰ ਮੁਸਦਾਨ ਕਾਇਆ ਕਾਇਆ ਕਾਰ। ਕੀਆ ਮਨੁਖ ਸੋ
ਤ੍ਰਿਸ਼ਨਾ ਦੀ ਅੱਗ ਹੈ ਸਾਡੇ ਅੰਦਰ।
ਦੇ ਦੇ ਮੰਗੈ
ਠੀਕ ਹੈ, ਜਿਵੇਂ ਅੱਗ ਨਾਲ ਭੋਜਨ ਬਣਦਾ ਹੈ, ਉਹ ਕੰਟਰੋਲ 'ਚ ਹੈ। ਆਜ਼ਾਦ ਅੱਗ, ਅਵਾਰਾ ਅੱਗ। ਸੋ ਸਰੀਰ 'ਚ ਵੀ ਅੱਗ ਹੈ, ਅਗਨੀ ਹੈ। ਪੰਜਾਂ ਤੱਤਾਂ ਦਾ ਸਰੀਰ ਬਣਿਆ ਹੈ। ਹਉਮੈ ਮਿੱਟੀ ਮੁਸਲਮਾਨ ਕੀ ਪੀੜ ਪਈ ਕੁਮਿਆਰ। ਇਹ ਜਿਹੜਾ ਜਾਗਣਾ ਚਾਹੇਗਾ ਉਹ ਜਾਗ ਸਕਦਾ, ਜਿਹੜਾ ਵੇਸਲਾ ਹੈ, ਬੇਈਮਾਨ ਹੈ, ਸੋ ਆਲਸੀ ਹੈ, ਉਹਦਾ ਕੋਈ ਇਲਾਜ ਨਹੀਂ ਹੈ। ਜਿਹੜਾ ਜਾਗਣਾ ਚਾਹੇਗਾ ਉਹ ਜਾਗ ਸਕਦਾ ਹੈ। ਪਾਣੀ ਰੁੱਖਾਂ ਨੂੰ ਹਰਾ ਕਰੇਗਾ। ਹਉਮੈ ਹਉਮੈ ਵੱਡਾ ਰੋਗ ਹੈ, ਦੀਰਘ ਰੋਗ ਹੈ। ਅੰਦਰ ਇੱਕ ਸੂਖਮ ਸਰੀਰ ਹੈ, ਆਤਮਾ ਸੂਖਮ ਹੈ। ਆਤਮਾ 'ਚ ਹੀ ਸਭ ਕੁਝ ਪਿਆ ਹੈ। ਕਾਮ, ਕ੍ਰੋਧ, ਮੋਹ, ਹੰਕਾਰ ਸਾਰੇ ਸੰਸਾਰ ਦੀ ਸਾਂਝੀ ਸਮੱਸਿਆ ਹੈ, ਸਾਂਝਾ ਦੁੱਖ ਹੈ। ਇਹ ਕੂਕਰ ਵੀ ਮਾਲਕ ਦੇ ਵਫਾਦਾਰ ਹਨ, ਇਹ ਬਾਜੀ ਜਿੱਤ ਰਹੇ ਹਨ। ਅਸੀਂ ਮਨੁੱਖ ਹੋ ਕੇ। ਸੋ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਇਹ ਪੁਲਾਅ ਦੀਆਂ ਦੇਗਾਂ, ਚੌਲਾਂ ਦੀਆਂ ਦੇਗਾਂ, ਮਿੱਠੇ ਗੁੜ ਦੀਆਂ ਵਿੱਚ ਗਿਰੀ ਬਦਾਮ ਪਾ ਕੇ ਹਿਰਨਾਂ ਨੂੰ ਛਕਾਈਆਂ, ਪਿਆਰ ਨਾਲ ਛਕੇ। ਹਿਰਨਾਂ ਕੀ ਹਨ? ਜੋ ਗੁਰਮੁਖ ਹਨ। ਫਿਰ ਕੂਕਰਾਂ ਨੂੰ, ਬੰਦਰਾਂ ਨੂੰ ਪਾਈਆਂ, ਉਹਨਾਂ ਨਾ ਆਪ ਖਾਧਾ ਨਾ ਕਿਸੇ ਨੂੰ ਖਾਣ ਦਿੱਤਾ। ਸੋ ਐਸਾ ਹੈ ਖੇਲ। ਜ਼ਿੰਦਗੀ ਰੁਆਏਗੀ, ਹਾਏ ਹਾਏ ਕਰਾਏਗੀ। ਜਦੋਂ ਦੁੱਖਾਂ ਦਾ ਇਲਾਜ ਕਰਾਂਗੇ, ਸੁੱਖ ਆਪਣੇ ਆਪ ਆਉਣਗੇ। ਕੀ ਪ੍ਰਾਪਤ ਕਰਨਾ ਹੈ? ਸਭ ਕੁਛ ਔਲੇ ਦਾ ਪੇਡਾ, ਔਲੇ ਦਾ ਕਿਆ ਸਿਆ, ਔਲੇ ਦਾ ਖਾਧਾ, ਸਿਆਣੇ ਦਾ ਕਿਆ ਬਾਅਦ ਚ ਪਤਾ ਲੱਗਦਾ। ਸੋ ਕੁਛ ਜੜੀ ਬੂਟੀਆਂ ਖਾਂਦੇ ਆ, ਬਿਮਾਰੀਆਂ ਕੱਟੀਆਂ ਜਾਂਦੀਆਂ। ਕੁਛ ਜੜੀ ਬੂਟੀਆਂ ਖਾਂਦੇ ਆ, ਰੋਗ ਪੈਦਾ ਹੁੰਦਾ। ਅਸੀਂ ਰੋਗੀ ਹਾਂ, ਸੋਗੀ ਹਾਂ, ਦੁਖੀ ਹਾਂ, ਦੂਸਰੇ ਦੇ ਸੁੱਖ ਤੋਂ ਦੁਖੀ ਹਾਂ। ਸੋ ਮੈਂ ਆਪਣੇ ਆਪ ਨੂੰ ਸਭ ਤੋਂ ਜ਼ਿਆਦਾ ਜਾਣਦਾ ਹਾਂ। ਆਪਣੀ ਡੋਰ ਸੰਭਾਲਣੀ ਪਏਗੀ, ਗੁਰਬਾਣੀ ਪੜ੍ਹਨੀ ਪਏਗੀ, ਵਿਚਾਰਨੀ ਪਏਗੀ, ਪ੍ਰੈਕਟੀਕਲ ਜੀਵਨ ਜੀਣਾ ਪਏਗਾ। ਇਹੀ ਸਿੱਖਿਆ ਹੈ।
ਪਹਿਲੋਂ ਰਾਜੇ ਰਾਜ ਕਰਦੇ ਸੀ, ਹੁਣ ਵੀ ਇਹ ਪੂੰਜੀਵਾਦੀ ਮਾਇਆ ਵਾਲੇ ਰਾਜ ਕਰ ਰਹੇ ਹਨ। ਕੁਰਸੀ ਤੇ ਰਾਜਾ ਹੋਰ ਬੈਠਾ ਹੈ, ਪ੍ਰਧਾਨ ਮੰਤਰੀ, ਪਰ ਪਿੱਛੇ ਰਸਤਾ ਉਹੀ ਦੱਸਦੇ ਹਨ। ਠੀਕ ਹੈ, ਵੱਡੇ ਵੱਡੇ ਜੋਤੀਸ਼ਾ ਲੋਕ, ਇਹਨਾਂ ਨੂੰ ਚਿੰਤਾ ਦਾ ਰੋਗ ਦਿਨ ਰਾਤ ਖਾ ਰਿਹਾ ਹੈ। ਗਿਨੀ ਗਿਨੀ ਬੁੱਕ 'ਚ ਨਾਂ ਲਿਖਾਉਣਾ ਚਾਹੁੰਦੇ ਹਨ, ਸਭ ਤੋਂ ਇੱਕ ਨੰਬਰ ਤੇ ਹੋਣਾ ਚਾਹੁੰਦੇ ਹਨ। ਠੀਕ ਹੈ, ਜੋ ਅੱਖਾਂ ਨਾਲ ਵੇਖ ਰਹੇ ਹਾਂ ਸਾਰੀ ਮਾਇਆ ਹੈ, ਕੰਨਾਂ ਨਾਲ ਨਿਰੰਕਾਰ ਦਾ ਪਤਾ ਲੱਗੇਗਾ। ਦਰਵਾਜ਼ੇ ਦਾ ਬਹੁਤ ਆਨੰਦ ਹੈ, ਖੇੜਾ ਖੁਸ਼ੀ। ਗੁਰੂ ਨੇ ਇੱਕ ਪੈਰ ਰਖਾ ਦੇਣਾ ਹੈ। ਅੱਛਾ, ਫਿਰ ਯੂ ਟਰਨ ਕਰਨਾ ਹੈ, ਦੂਸਰੀ ਸੜਕ ਤੇ ਆਉਣਾ ਹੈ। ਫਿਰ ਤੂੰ ਦੂਸਰੀ ਸੜਕ ਤੇ ਆ ਜਾ, ਸੰਸਾਰ 'ਚ ਆ ਜਾ। ਸੋ ਜਿੱਥੇ ਮਰਜ਼ੀ ਜਾ ਸਕਦਾ ਹੈ, ਜਦੋਂ ਸਾਰੇ ਪਾਸਪੋਰਟ ਬਣੇ ਹੋਣ ਨਾ, ਸਾਰਾ ਪਰਮਿਟ ਬਣਿਆ ਹੋਏ, ਪੱਕੀ ਪੀਆਰ ਮਿਲ ਜਾਣੀ ਹੈ, ਪੱਕਾ ਸਿਟੀਜ਼ਨ, ਇਹ ਵਰਕ ਪਰਮਿਟ ਮਿਲ ਜਾਣਾ ਹੈ, ਪੱਕਾ ਕਬਜ਼ਾ ਹੋ ਜਾਣਾ ਹੈ। ਅਸੀਂ ਮਾਂ ਕਹਿੰਦੀ ਮੇਰਾ ਬੱਚਾ ਵੱਡਾ ਹੋ ਰਿਹਾ ਹੈ, ਨਹੀਂ, ਉਹਦੀ ਉਮਰ ਘਟ ਰਹੀ ਹੈ। ਅਸੀਂ ਸੌ ਸਾਲ ਲੈ ਕੇ ਆਏ, ਸਾਡੀਆਂ ਗਲਤੀਆਂ ਕਾਰਨ, ਸਾਡੇ ਸਮਾਜ ਦੇ ਕੰਮਾਂ ਕਰਕੇ। ਸੋ ਆਪਣੇ ਹੱਥ ਹੈ ਜੀਣਾ, ਕਿੰਨਾ ਜੀਣਾ ਹੈ। ਇਹ ਸੂਖਮ ਸਰੀਰ ਨੂੰ ਸਮਝਣਾ ਪਏਗਾ, ਇੱਕ ਬਾਹਰ ਸਰੀਰ ਹੈ, ਸੋ ਆਤਮਾ ਦੇ ਵਿੱਚ ਹੀ ਹੈ ਸਭ ਕੁਛ। ਇਹ ਬੂਟੇ ਨੂੰ ਪਾਣੀ ਜਿਵੇਂ ਉਹਨੂੰ ਵਧੇ ਫੁੱਲਣ ਲਈ ਜ਼ਰੂਰੀ ਹੈ। ਸੋ ਵਿੱਚ ਹਉਮੈ ਆ ਗਿਆ, ਇਹਦਾ ਇਲਾਜ ਕੀ ਹੈ? ਸਤ ਸੰਗਤ ਕਰਨੀ ਪਏਗੀ, ਸੱਚ ਦੀ ਸਵਾਰੀ ਕਰਨੀ ਪਏਗੀ। ਲੋਹਾ ਉੱਡੇਗਾ, ਦੇਖੋ ਲੋਹਾ ਉੱਡ ਰਿਹਾ ਨਾ, ਅਸਮਾਨ 'ਚ ਵੀ ਉੱਡ ਰਿਹਾ ਹੈ। ਇਹ ਚੌਵੀ ਹਜ਼ਾਰ ਨਵੇਂ ਸਵਾਸ ਆ ਰਹੇ ਹਨ। ਖੋਜ ਕਰਨੀ ਪਏਗੀ, ਹਰ ਰੋਜ਼ ਕਰਨੀ ਪਏਗੀ, ਫਿਰ ਤੂੰ ਪਰੇਸ਼ਾਨ ਨਾ ਹੋਏਗਾ। ਗੁਰ ਕੈ ਭਾਣੇ ਵਿੱਚ ਅੰਮ੍ਰਿਤ ਹੈ, ਸਹਿਜੇ ਪਾਵੈ ਕੋਏ। ਇਹ ਸੁੰਨ ਸਮਾਧ ਇੱਕ ਸਹਿ ਸਮਾਧ ਹੈ। ਸੋ ਸੁੰਨ ਸਮਾਧ 'ਚ ਤੇ ਅਸੀਂ ਹੈ ਹੀ ਹਾਂ। ਸੋ ਕਹਿੰਦੇ ਅੱਖਾਂ ਮੀਟੋ, ਅੱਖਾਂ ਤਾਂ ਪਹਿਲੋਂ ਮੀਟੀਆਂ ਹਨ, ਅੱਖਾਂ ਮੀਟ ਕੇ ਜਾਪ ਕਰੋ। ਨਹੀਂ, ਅੱਖਾਂ ਖੋਲ੍ਹਣੀਆਂ ਪੈਣਗੀਆਂ। ਇੱਥੇ ਹੈ ਤੀਜੀ ਅੱਖ ਦੀ ਦਿਵ ਦ੍ਰਿਸ਼ਟ, ਦਿਵ ਦ੍ਰਿਸ਼ਟੀ, ਤਰਲੋਚਨ, ਇਹ ਦਸਵਾਂ ਦਰਬਾਰ ਖੋਲ੍ਹਣਾ ਪਏਗਾ। ਸੋ ਫਿਰ ਤੂੰ ਪਰੇਸ਼ਾਨ ਨਾ ਹੋਏਗਾ, ਸਦਾ ਲਈ ਅਮਰ ਰਹੇਗਾ। ਜ਼ਿੰਦਗੀ ਰਵਾਏਗੀ, ਹਾਏ ਹਾਏ ਕਰਾਏਗੀ। ਜਦੋਂ ਦੁੱਖਾਂ ਦਾ ਇਲਾਜ ਕਰਾਂਗੇ, ਸੁੱਖ ਆਪਣੇ ਆਪ ਆਉਣਗੇ। ਤਰਕ ਨਾਲ ਗੱਲ ਕਰਨੀ ਪਏਗੀ, ਲੌਜਿਕ ਗੱਲ ਕਰਨੀ ਪਏਗੀ, ਸੋ ਕੁਦਰਤ ਦੀ ਗੱਲ ਕਰਨੀ ਪਏਗੀ। ਕੁਦਰਤ 'ਚ ਹੀ ਹੈ ਉਹ ਪਰਮੇਸ਼ਰ, ਅੱਲਾ, ਰਾਮ, ਗੋਡ। ਸੋ ਉਹਦੇ ਪੱਕੇ ਕਾਨੂੰਨ ਹਨ। ਕੱਚਾ ਮਾਲ ਸਾਨੂੰ ਦਿੱਤਾ ਹੈ, ਪੱਕਾ ਮਾਲ ਆਪਣੀ ਸੂਝ-ਬੂਝ ਅਕਲ ਨਾਲ ਤਿਆਰ ਕਰਨਾ ਹੈ। ਲੋੜੀਂਦਾ ਸਮਾਨ ਫ੍ਰੀ 'ਚ ਦਿੱਤਾ ਹੈ। ਮੈਂ ਇੱਕ ਲੱਤ 'ਤੇ ਖੜ੍ਹਾ ਖੜ੍ਹ ਸਕਦਾ, ਬਿਨ ਲੱਤਾਂ ਤੋਂ ਡਿੱਗਾਂਗਾ। ਸੋ ਇੱਕ ਵਾਰੀ ਗੱਲ ਇੱਕ ਸਮਝਣੀ ਪਏਗੀ। ਵਾਰ-ਵਾਰ ਜੇ ਪਾਠ ਕਰੀ ਜਾਓ ਪੰਜ ਬਾਣੀਆਂ ਦਾ, ਨਹੀਂ, ਤੂੰ ਸਹਿਜ ਪਾਠ ਆਰੰਭ ਕਰ ਲੈ, ਸਾਲ ਬਾਅਦ ਭੋਗ ਪਾ ਲਈ, ਅਰਥਾਂ ਸਮੇਤ ਪੜ੍ਹ। ਸੋ ਠੀਕ ਹੈ ਪੜ੍ਹਨਾ ਆਪਣੀ, ਸੋ ਪੜ੍ਹਿਆ ਹੈ, ਸੁਣਿਆ ਹੈ, ਵੇਖਿਆ ਹੈ, ਤਾਂ ਹੀ ਬੋਲ ਰਿਹਾ ਹਾਂ। ਸੋ ਇਹ ਨਰਸਰੀ 'ਚ ਪਹਿਲੀ ਜਮਾਤ 'ਚ ਹੀ ਰਹਿਣਾ ਹੈ? ਨਹੀਂ, ਅੱਗੇ ਵਧ। ਸੋ ਕਹਿੰਦੇ ਰੱਬ ਤੇ ਭਰੋਸਾ ਰੱਖੋ, ਨਹੀਂ, ਆਪਣੇ ਆਪ ਤੇ ਭਰੋਸਾ ਰੱਖ, ਆਪਣਾ ਖਿਆਲ ਰੱਖ, ਸਭ ਤੋਂ ਆਪਣੇ ਆਪ ਨੂੰ ਤੂੰ ਜਾਣਦਾ ਹੈ। ਸੋ ਸਾਰੀਆਂ ਵੀਡੀਓ ਮੇਰੇ ਵਾਸਤੇ ਹਨ। ਮੈਂ ਸੁਧਰ ਗਿਆ, ਦੁਨੀਆ ਸੁਧਰ ਗਈ। ਇਹ ਮੱਛੀ ਪਾਣੀ 'ਚ ਬਹੁਤ ਤਰ ਸਕਦੀ ਹੈ, ਜਿੱਧਰੋਂ ਪਾਣੀ ਆਉਂਦਾ ਹੈ ਉੱਧਰ ਨੂੰ ਜਾਂਦੀ ਹੈ। ਇਹ ਘੋੜਾ ਬਹੁਤ ਭੱਜ ਸਕਦਾ ਹੈ, ਇਹ ਹਾਥੀ ਬਹੁਤ ਵਜਨ ਢੋ ਚੱਕ ਸਕਦਾ ਹੈ। ਸੋ ਵਿਗਿਆਨ ਨੇ, ਸਾਇੰਸ ਨੇ ਕਿੱਥੋਂ ਤੱਕ ਪਹੁੰਚੇ? ਬਹੁਤ ਖੋਜ ਕੀਤੀ, ਅਣੂ ਤੱਕ, ਪਰਮਾਣੂ ਬੰਬ ਤੱਕ, ਉਹਦੇ ਬਚਣ ਬਚਾਉਣ ਤੱਕ। ਸੋ ਇਹ ਭਗਤ ਕਿੱਥੋਂ ਤੱਕ ਪਹੁੰਚੇ? ਇਹ ਪਰਮੇਸ਼ਰ ਤੱਕ, ਅੱਲਾ ਤੱਕ, ਰਾਮ ਤੱਕ, ਵਾਹਿਗੁਰੂ ਤੱਕ, ਬਨਵਾਰੀ ਜੀ ਦੇ ਕਈ ਨਾਮ ਹਨ। ਸੋ ਭਗਤਾਂ ਨੇ ਖੋਜ ਕੀਤੀ, ਉਹ ਪਰਮੇਸ਼ਰ ਨੂੰ ਉਹਨਾਂ ਨੇ ਪਾ ਲਿਆ। ਸੋ ਮਿਲਿਆ ਹੋਇਆ ਮਿਲਾ ਸਕਦਾ ਹੈ। ਅਸੀਂ ਬਾਹਰ ਨੂੰ ਵੱਡਾ ਕਰ ਲਿਆ, ਕੀ ਸੁੱਖ ਆ ਗਏ? ਨਹੀਂ। ਕੋਈ ਪੰਜ ਸੌ ਕਮਾ ਰਿਹਾ ਇੱਕ ਦਿਨ ਦਾ, ਕੋਈ ਪੰਜ ਹਜ਼ਾਰ, ਕੋਈ ਪੰਜ ਲੱਖ, ਪੰਜ ਕਰੋੜ, ਪੰਜ ਅਰਬ। ਸਮੱਸਿਆ ਸਾਰਿਆਂ ਦੀ ਇੱਕੋ ਜਿੰਨੀ ਹੈ, ਦੁੱਖ ਸਾਰਿਆਂ ਦਾ ਇੱਕੋ ਜਿੰਨਾ ਹੈ। ਜਿਹੜਾ ਪੰਜ ਕਰੋੜ ਕਮਾ ਰਿਹਾ ਹੈ, ਕੀ ਖਾਏਗਾ? ਸਾਰਾ ਟੇਬਲ ਭਰਿਆ ਪਿਆ। ਕਹਿੰਦਾ ਮੈਂ ਤਾਂ ਖਿਚੜੀ ਖਾਵਾਂਗਾ। ਉਹ ਤਾਂ ਗਰੀਬ ਤੋਂ ਵੀ ਭੈੜਾ ਹੈ। ਸੋ ਠੀਕ ਹੈ, ਅੰਦਰ ਨੂੰ ਵੱਡਾ ਕਰਨਾ ਪਏਗਾ। ਇਹ ਸਾਇੰਸ ਨੇ, ਵਿਗਿਆਨ ਨੇ ਸਾਨੂੰ ਏਸੀ ਦਿੱਤੇ, ਹੀਟਰ ਦਿੱਤੇ, ਸਾਰੇ ਸੁੱਖ ਦਿੱਤੇ, ਬਿਜਲੀ ਦਿੱਤੀ, ਆਉਣ ਜਾਣ ਦੇ ਸਾਧਨ, ਪਰ ਅਸੀਂ ਮਿਲਣਾ ਸੀ, ਇਹ ਪਰਦੇਸੀ ਜਿੰਦ ਸੀ, ਅਸੀਂ ਸਾਰੀਆਂ ਇਸਤਰੀਆਂ ਸੀ, ਸੋ ਪਤੀ ਨਾਲ ਮਿਲਣਾ ਸੀ। ਅਸੀਂ ਬਾਗ ਦੇ ਮਾਲੀ ਹਾਂ, ਮਾਲਕ ਨਹੀਂ ਹਾਂ। ਇਹ ਜਲ ਦੀ ਮਛਲੀ, ਸੋ ਅਸੀਂ ਮਛਲੀ ਵਰਗੇ ਸਮੁੰਦਰੀ ਜਹਾਜ਼ ਬਣਾਤੇ ਵੱਡੇ ਵੱਡੇ, ਇੱਕ ਇੱਕ ਪਿੰਡ ਵਰਗੇ, ਵੱਡੇ ਵੱਡੇ ਪਿੰਡ ਵਰਗੇ, ਸਾਰਾ ਕੁਝ ਵਿੱਚ ਹੀ ਹੈ। ਅਸੀਂ ਘੋੜਿਆਂ ਵਰਗੇ ਇਹ ਸਾਧਨ ਬਣਾਤੇ ਜਿਹੜਾ ਬਹੁਤ ਵਜ਼ਨ ਉਠਾ ਸਕਦੇ ਹਨ, ਰੇਲ ਗੱਡੀਆਂ ਵਰਗੇ। ਸੋ ਅਸੀਂ ਇਹ ਜੇਬੀਸੀਆਂ ਵੱਡੀਆਂ ਵੱਡੀਆਂ ਪੁਲ ਬਣਾ ਰਹੇ ਹਨ, ਵੱਡੇ ਵੱਡੀਆਂ ਇਮਾਰਤਾਂ ਬਣਾ ਰਹੀਆਂ ਹਨ। ਅਸੀਂ ਹਾਥੀ ਵਰਗੇ ਬਣਾਤੇ, ਸੋ ਪੰਛੀ ਵਰਗੇ ਇਹ ਜਹਾਜ਼ ਬਣਾਤੇ, ਪੰਛੀ ਬਹੁਤ ਉੱਡ ਸਕਦਾ ਹੈ। ਸੋ ਪਰ ਸੁੱਖ ਅੰਦਰੋਂ ਮਿਲਣਾ ਹੈ। ਇਹ ਆਪਣੇ ਆਪ ਦੀ ਜਾਣ ਪਛਾਣ ਕਰਨੀ ਪਏਗੀ, ਗੁਰਬਾਣੀ ਪੜ੍ਹਨੀ ਪਏਗੀ, ਅਮਲੀ ਜੀਵਨ ਜੀਣਾ ਪਏਗਾ। ਬਦਲ ਬਦਲ ਕੇ ਤੂੰ ਤੂੰ ਰਸਤਾ ਬਦਲੇਗਾ। ਇਹੀ ਪਰਮੇਸ਼ਰ ਕੋ ਤਾਕਤ ਹੈ, ਸ਼ਕਤੀ ਹੈ, ਸ਼ਕਤੀਮਾਨ ਹੈ, ਤੰਤਰ ਮੰਤਰ ਹੈ। ਕੀ ਹੈ ਇਹ ਸ਼ਬਦ? ਸ਼ਬਦ ਹੀ ਸਭ ਤੋਂ ਵੱਡਾ ਹਥਿਆਰ ਹੈ। ਸੋ ਜੇ ਅੰਦਰ ਛੋਟਾ ਹੋਇਆ, ਡਰ ਹੋਇਆ ਅੰਦਰ, ਤੇਰਾ ਸਾਰੇ ਖਜ਼ਾਨੇ ਅਰਬਾਂ ਖਰਬਾਂ ਡਿੱਗ ਜਾਣਾ ਹੈ। ਸੋ ਅੰਦਰ ਨੂੰ ਵੱਡਾ ਕਰਨਾ ਪਏਗਾ। ਅੰਦਰ ਹੀ ਆਇਆ ਹੋਇਆ ਹੈ ਜੀ। ਇਹ ਸਰੀਰ ਨੂੰ ਸਮਝਣਾ ਪਏਗਾ, ਸੂਖਮ ਸਰੀਰ ਨੂੰ ਜੀ। ਕੰਨਾਂ ਨਾਲ ਪਰਮੇਸ਼ਰ ਮਿਲੇਗਾ ਜੀ। ਅੱਖਾਂ ਨੇ ਧੋਖਾ ਖਾ ਰਹੀਆਂ ਹਨ ਜੀ। ਜੋ ਅੱਖਾਂ ਨਾਲ ਵੇਖ ਰਹੇ ਹਾਂ, ਉਹਦੀ ਮਾਇਆ ਹੈ, ਉਹਦੀ ਪਤਨੀ ਹੈ, ਪਤਨੀ ਪਤੀ ਨੂੰ ਮਿਲਾ ਸਕਦੀ ਹੈ ਜੀ। ਅਸੀਂ ਜ਼ੀਰੋ ਹਾਂ, ਇੱਕੋ ਹੀ ਹੈ ਉਹ ਏਕਾ। ਸੋ ਜੇ ਦੂਆ ਹੈ ਹੀ ਨਹੀਂ, ਫਿਰ ਏਕੇ ਦੀ ਤਾਂ ਕਦਰ ਹੈ, ਫਿਰ ਲਿਖਣ ਦੀ ਲੋੜ ਹੀ ਨਹੀਂ। ਕਿਹੜਾ ਸੁਰ ਚੜਿਆ, ਕਿਹੜਾ ਫੁੱਫੜ ਆਇਆ, ਸੋ ਕਿਹੜੇ ਪਰਮਾਤਮਾ ਦੀ ਗੱਲ ਹੈ। ਅਸੀਂ ਰੱਬ ਅੱਡੋ ਅੱਡ ਬਣਾਤੇ, ਕਈ ਰੱਬ ਬਣਾਏ, ਇਹਨਾਂ ਨੂੰ ਕਾਂਟੀ ਮਾਰ ਕੇ ਇਹ ਰੱਬ ਨੂੰ ਛੱਡ ਕੇ ਰੱਬ ਦੇ ਝਗੜੇ ਨੂੰ ਲੌਜਿਕ ਗੱਲ ਕਰਨੀ ਪਏਗੀ, ਤਰਕ ਨਾਲ ਗੱਲ ਕਰਨੀ ਪਏਗੀ। ਅੰਦਰ ਹੀ ਆਇਆ ਹੋਇਆ ਹੈ, ਅੰਦਰ ਹੀ ਮਿਲਣਾ ਹੈ। ਜਦੋਂ ਇੱਥੇ ਖੁੱਲ੍ਹਾ ਦਰਬਾਰ ਹੈ, ਉੱਥੇ ਕਿਉਂ ਜਾਈਏ? ਸੋ ਭਗਤ ਕਬੀਰ ਜੀ ਕਹਿੰਦੇ ਕਹਿੰਦੇ ਘਰ ਘਰ ਉੱਚੇ ਚੜ੍ਹ ਕੇ ਵੇਖਿਆ, ਘਰ ਘਰ ਇਹ ਅੱਗ ਹੈ, ਅੱਗ ਪੰਜਵਾਂ ਤੱਤ ਹੈ। ਸੋ ਸਾਰੇ ਸੰਸਾਰ ਨੂੰ ਚਲਾ ਰਿਹਾ ਹਉਮੈ। ਸੋ ਇਹ ਦੀਰਘ ਰੋਗ ਹੈ, ਸਾਨੂੰ ਖਾ ਰਿਹਾ ਹੈ। ਲੋਕਾਂ ਨੂੰ ਵਿਖਾਉਣ ਲਈ ਸੋ ਲੋਕ ਸਾਨੂੰ ਵਡਿਆਈ ਕਰਨ ਸਾਡੀ, ਵਡਿਆਈ ਦੇ ਅਸੀਂ ਭੁੱਖੇ ਹਾਂ, ਫੁਕਰੇ ਹਾਂ। ਸੋ ਮਿਹਨਤ ਕਰਨੀ ਪਏਗੀ। ਜੋ ਮਿਹਨਤੀ ਹੈ ਉਹ ਫੁਕਰੀਆਂ ਨਹੀਂ ਮਾਰੇਗਾ, ਉਹ ਗਲਤ ਸਟੇਟਮੈਂਟ ਨਹੀਂ ਦੇਗਾ।
ਸੋ ਦਾਸ ਤੋਂ ਬਹੁਤ ਹੀ ਗਲਤੀਆਂ ਹੋ ਰਹੀਆਂ, ਮੂਰਖ ਜਿਹਾ ਦਾਸ ਹੈ। ਸੰਗਤ ਔਰ ਗੁਰੂ ਬਖਸ਼ਣਹਾਰ ਹੈ, ਬਖਸ਼ ਲੈਣਾ, ਬਖਸ਼ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਗ ਤੇਗ ਫਤਿਹ ਜੀ। ਅਸੀਂ ਭੁੱਲੇ ਹੋਏ ਹਾਂ। ਸੋ ਬਾਹਰੋਂ ਘਰ ਨੂੰ ਆਉਣਾ ਹੈ, ਅੰਦਰ ਹੀ ਹੈ, ਗੁਰੂ ਨੇ ਇੱਕ ਪੈਰ ਧਰਾ ਦੇਣਾ ਹੈ। ਸੋ ਦੂਜਾ ਤੂੰ ਆਪ ਯੂ ਟਰਨ ਕਰਨਾ ਹੈ, ਦੂਸਰੀ ਸੜਕ ਤੇ ਜਾਣਾ ਹੈ, ਭੀੜ ਨਹੀਂ ਹੈ, ਸੱਚ ਬੋਲਣਾ ਪਏਗਾ। ਜੇ ਕੌੜਾ ਤੂੰ ਸੁਣ ਨਹੀਂ ਸਕਦਾ, ਕਿਸੇ ਨੂੰ ਕੌੜਾ ਨਾ ਬੋਲ, ਫਿੱਕਾ ਨਾ ਬੋਲ। ਸੋ ਇਹ ਜੋ ਸ਼ਬਦ ਹੈ, ਬੋਲ ਹਨ, ਇਹੀ ਬਹੁਤ ਵੱਡਾ ਹਥਿਆਰ ਹੈ, ਇਹੀ ਸਭ ਕੁਛ ਹੈ ਜੀ। ਸ਼ੇਰ ਦਾ ਮਾਸ ਖਾਣਾ ਧਰਮ ਹੈ। ਸੋ ਕੁਛ ਖਾਂਦੇ ਹਨ ਜੜੀਆਂ ਬੂਟੀਆਂ, ਰੋਗ ਪੈਦਾ ਹੁੰਦੇ ਹਨ। ਕੁਛ ਖਾਂਦੇ ਹਾਂ ਅਸੀਂ, ਭੋਜਨ ਛਕਦੇ ਹਾਂ, ਰੋਗ ਕੱਟੇ ਜਾਂਦੇ ਹਨ। ਅਸੀਂ ਅਣਜਾਣ ਹਾਂ, ਬੱਚੇ ਹਾਂ, ਇਆਣੇ ਹਾਂ। ਸੋ ਜੋ ਅੰਦਰ ਰਹਿ ਗਿਆ ਉਹਦਾ ਸਰੀਰ ਬਣਿਆ, ਜੋ ਭੋਜਨ ਛਕਿਆ। ਸੋ ਜੋ ਕੰਨਾਂ ਨਾਲ ਸੁਣਿਆ ਅੰਦਰ ਰਹਿ ਗਿਆ, ਉਹ ਮਨ ਬਣੇਗਾ। ਜੋ ਵੇਖਿਆ ਨਹੀਂ ਉਹ ਸੱਚ ਹੈ, ਉਹ ਅਮਰ ਹੈ। ਜੋ ਵੇਖ ਲਿਆ ਉਹਦਾ ਅੰਤ ਹੈ ਜੀ। ਪਰਮੇਸ਼ਰ ਬੇਅੰਤ ਹੈ ਜੀ। ਅਸੀਂ ਅੱਖਾਂ ਨਾਲ ਨਹੀਂ ਵੇਖਿਆ, ਉਹ ਨਾਸ ਹੋਣ ਵਾਲਾ ਨਹੀਂ। ਜੋ ਵੇਖ ਲਿਆ ਉਹ ਪੁਰਾਣਾ ਹੋ ਜਾਣਾ ਹੈ, ਜੋ ਨਹੀਂ ਵੇਖਿਆ ਉਹ ਨਵਾਂ ਹੈ। ਸੱਚ ਪਰਮੇਸ਼ਰ ਨਿਤ ਨਵਾਂ ਜੀ, ਉਹ ਨਿਤ ਨਵਾਂ, ਉਹੀ ਤਾਕਤ ਹੈ। ਅਸੀਂ ਵੀ ਅਪਡੇਟ ਹੋਣਾ, ਹੈਂਗ ਹੋਇਆ ਹੈ ਸਾਡਾ ਸਰੀਰ ਜੀ। ਤੇਰਾ ਤੇਰੀ ਸੋਚ ਵਰਗਾ ਤੈਨੂੰ ਤੇਰਾ ਸਾਥੀ ਮਿਲ ਜਾਣਾ ਹੈ ਜੀ, ਮਿਲਿਆ ਹੋਇਆ ਮਿਲਾ ਸਕਦਾ ਹੈ ਜੀ।